ਅਸਲਾਮ ਵਾਲੇਕੁਮ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਖੁਸ਼ ਹੋਵੋਗੇ, ਹੱਸਦੇ ਵਸਦੇ ਹੋਵੋਗੇ। ਤੇ ਅੱਜ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ। ਇਹ ਹੈਗੀ ਜ਼ਿਮੀਂਦਾਰਾਂ ਦੀ ਪਿੰਡ, ਜਿਵੇਂ ਜੀ ਤਿੰਨ ਪਿੰਡ ਗੋਦ ਲਏ ਗਏ ਸੀ, ਪਿੰਡ ਝੁੱਗੀਆਂ ਵਾਲਾ, ਰਾਮ ਸਿੰਘ, ਤੇ ਇਹਨਾਂ ਦੀਆਂ ਮੇਰੇ ਨਾਲ ਜ਼ਮੀਨਾਂ ਤਿਆਰ ਕੀਤੀਆਂ ਜਾ ਰਹੀਆਂ ਨੇ। ਤੇ ਮਤਲਬ ਤਿੰਨ ਸੌ ਏਕੜ ਹੈਗਾ ਇਹ, ਜਿਹਦੇ ਉੱਤੇ ਭਾਈ ਦੱਸ ਰਹੇ ਸੀ ਪੰਦਰਾਂ ਸੌ ਲੀਟਰ ਜਿਹੜਾ ਇਹ ਡੀਜ਼ਲ ਰੋਜ਼ ਲੱਗਦਾ। ਤੇ ਅਸੀਂ ਵੀ ਉੱਥੋਂ ਦੇ ਜਿਹੜੇ ਵੱਡੇ ਵੱਡੇ ਲੋਕ ਨੇ ਉਹਨਾਂ ਨੂੰ ਅਪੀਲ ਕਰਾਂਗੇ ਤੇ ਇਹਨਾਂ ਭਰਾਵਾਂ ਦੀ ਹੈਲਪ ਕੀਤੀ ਜਾਵੇ ਤੇ ਡੀਜ਼ਲ ਵੱਲੋਂ ਇਹਨਾਂ ਦੀ ਮਦਦ ਕੀਤੀ ਜਾਵੇ। ਅਸੀਂ ਵੀ ਜ਼ਿਮੀਂਦਾਰ ਹੈਗੇ ਹਾਂ ਤੇ ਬਾਕੀ ਤਿੰਨ ਸੌ ਏਕੜ ਨੂੰ ਆਬਾਦ ਕਰਨਾ ਇੱਕ ਛੋਟੀ ਜਿਹੀ ਗੱਲ ਨਹੀਂ ਗੀ ਹੈਗੀ, ਬੜੀ ਵੱਡੀ ਗੱਲ ਹੈਗੀ ਏ। ਇੱਥੇ ਤੇ ਕਿੱਲਾ ਦੋ ਕਿੱਲਾ ਹੀ ਬਸ ਕਰਾ ਦਿੰਦੀ ਹੈ ਭਾਈ। ਮੇਰਾ ਆਪਣਾ ਰਕਬਾ ਸੀ, ਕੁਝ ਉੱਚਾ ਸੀ, ਕੁਝ ਨੀਵਾਂ ਸੀ, ਤੇ ਜਿਹੜਾ ਉੱਚਾ ਸੀ ਉਹਨੂੰ ਮੈਂ ਆਪਣੇ ਟਰੈਕਟਰ ਨਾਲ ਖਿੱਚ ਕੇ ਨੀਵਿਆਂ ਕੀਤਾ। ਯਕੀਨ ਕਰੋ ਤੁਸੀਂ ਤੇ ਦੋ ਢਾਈ ਲੱਖ ਦਾ ਮੇਰਾ ਡੀਜ਼ਲ ਲੱਗ ਗਿਆ ਸੀ। ਤੇ ਜੇ ਉਹਦੇ ਦੇਖਦੇ ਹੋ ਪਾਕਿਸਤਾਨ ਦੇ ਵਿੱਚ ਡੀਜ਼ਲ ਵੀ ਬਹੁਤ ਮਹਿੰਗਾ, ਤਕਰੀਬਨ ਪੌਣੇ ਤਿੰਨ ਸੌ ਰੁਪਏ ਲੀਟਰ ਹੈ, ਦੋ ਸੌ ਪਝੱਤਰ ਰੁਪਏ। ਤੇ ਖਰਚਾ ਹੁੰਦਾ ਭਾਈ, ਵਾਕਿਆ ਹੀ ਹੁੰਦਾ ਹੈ। ਤੇ ਤਿੰਨ ਸੌ ਏਕੜ ਨੂੰ ਆਬਾਦ ਕਰਨ ਵਾਸਤੇ ਬੜੀ ਇੱਕ ਗੱਲ ਏ, ਛੋਟੀ ਜਿਹੀ ਗੱਲ ਨਹੀਂ ਗੀ ਹੈਗੀ। ਰੱਬ ਸੋਹਣਾ ਜੀ ਉਹਨਾਂ ਤੇ ਕੋਈ ਮਿਹਰ ਕਰੇ, ਕੋਈ ਨਾ ਕੋਈ ਹੈਲਪ ਇਹਨਾਂ ਦੀ ਕਰੋ, ਕਰਦਾ ਵੀ ਹੋਏਗਾ ਮਾਲਕ। ਮਾਲਕ ਤੇ ਸੁੱਟ ਦਿਓ, ਮਾਲਕ ਇਨਸ਼ਾਅੱਲਾ ਜ਼ਰੂਰ ਕੋਈ ਨਾ ਕਿਤੋਂ ਹੈਲਪ ਕਰੇਗਾ। ਤੇ ਵੀਡੀਓ ਵੇਖਦੇ ਹਾਂ, ਬਾਕੀ ਫਿਰ ਗੱਲਾਂ ਕਰਨੇ ਆ ਬਾਅਦ ਵਿੱਚ।
ਜੀ ਨੂੰ ਪਤਾ ਜੀ, ਤਰਨਤਾਰਨ ਸਾਹਿਬ ਇਲਾਕੇ 'ਚ ਸੇਵਾਵਾਂ ਚੱਲ ਰਹੀਆਂ ਨੇ ਜੀ। ਤਿੰਨ ਪਿੰਡ ਗੋਦ ਲਏ ਗਏ ਸੀ ਜੀ, ਪਿੰਡ ਰਾਮ ਸਿੰਘ ਵਾਲਾ, ਝੁੱਗੀਆਂ ਪੀਰ ਬਖਸ਼, ਰਾਧਲਕੇ, ਤਹਿਸੀਲ ਪੱਟੀ ਦੇ ਇਹ ਤਿੰਨ ਪਿੰਡ ਨੇ ਜੀ। ਤਿੰਨੇ ਪਿੰਡਾਂ ਦਾ ਸਾਢੇ ਤਿੰਨ ਸੌ ਕਿੱਲਾ ਜਿਹਦੇ ਵਿੱਚ ਰੇਤ ਚੜ੍ਹ ਗਈ ਸੀ, ਉਹਨੂੰ ਪੱਧਰ ਕੀਤਾ ਜਾ ਰਿਹਾ ਜੀ ਆਪ ਜੀ ਦੇ ਸਾਥ ਨਾਲ। ਅਸੀਂ ਪਹਿਲਾਂ ਤੁਹਾਡਾ ਧੰਨਵਾਦ ਕਰਦੇ ਹਾਂ, ਆਪ ਜੀ ਨੇ ਸਾਨੂੰ ਸਹਿਯੋਗ ਕੀਤਾ ਖਾਦ, ਬੀਜ, ਡੀਜ਼ਲ, ਦਸਵੰਧ ਹਰ ਇੱਕ ਪੱਖ ਤੋਂ, ਕਿਉਂਕਿ ਇਹ ਕਾਰਜ ਬਹੁਤ ਹੀ ਵੱਡਾ ਸੀਗਾ ਸਾਡੇ ਲਈ, ਕਿਉਂਕਿ ਤਿੰਨ ਪਿੰਡਾਂ ਦਾ ਰਕਬਾ ਕਹਿ ਦੇਣਾ ਸੌਖਾ ਸੀਗਾ ਜੀ। ਇੱਕ ਪਹਾੜ ਨਾਲ ਮੱਥਾ ਲਾਉਣ ਵਾਲੀ ਗੱਲ ਜਿਹੜੀ ਸਾਨੂੰ ਲੱਗਦੀ ਸੀਗੀ, ਕਿਉਂਕਿ ਰਕਬਾ ਬਹੁਤ ਜ਼ਿਆਦਾ ਸੀਗਾ ਜੀ। ਕਿੱਲੇ ਤਾਂ ਪੰਜ ਸੱਤ ਦਸ ਕੁ ਬੱਸ ਕਰਾ ਦਿੰਦੇ ਨੇ, ਅਸੀਂ ਤਾਂ ਸਾਢੇ ਤਿੰਨ ਸੌ ਕਿੱਲੇ ਨਾਲ ਮੱਥਾ ਲਾਉਣਾ ਪੈ ਗਿਆ। ਪਰ ਸੱਚੇ ਪਾਤਸ਼ਾਹ ਵਾਹਿਗੁਰੂ ਨੇ, ਅਕਾਲ ਪੁਰਖ ਵਾਹਿਗੁਰੂ ਨੇ ਇਹੋ ਜਿਹੀ ਕਿਰਪਾ ਕੀਤੀ, ਤੁਸੀਂ ਸਾਨੂੰ ਸਪੋਰਟ ਕੀਤੀ। ਹਰ ਰੋਜ਼ ਪੰਦਰਾਂ ਸੌ ਲੀਟਰ ਡੀਜ਼ਲ ਟਰੈਕਟਰਾਂ 'ਚ ਪਾਇਆ ਜਾਂਦਾ ਜੀ। ਲਗਾਤਾਰ ਪੰਤਾਲੀ ਦਿਨ ਤੋਂ ਪਲੱਸ ਇਹ ਸੇਵਾ ਹੋ ਗਈ ਜੀ। ਔਰ ਹੁਣ ਆਪਣਾ ਕੀ ਹੈ ਜੀ, ਤਿੰਨ ਪਿੰਡਾਂ ਦਾ ਜਿੰਨਾ ਰਕਬਾ ਉਹਨੂੰ ਪ੍ਰੋਪਰ ਪੱਧਰ ਕਰ ਦੇਣਾ ਆਪਾਂ ਨੇ ਪੰਦਰਾਂ ਵੀਹ ਦਿਨਾਂ ਦੇ ਵਿੱਚ। ਔਰ ਹੁਣ ਆਪਾਂ ਚੌਥੇ ਪਿੰਡ ਨੂੰ ਗੋਦ ਲੈਣਾ ਜੀ। ਤੁਹਾਡਾ ਸਾਨੂੰ ਸਪੋਰਟ ਚਾਹੀਦੀ ਹੈ ਜੀ ਡੀਜ਼ਲ ਦੇ ਵਿੱਚ, ਟਰੈਕਟਰਾਂ ਦੇ ਵਿੱਚ, ਤਾਂ ਜੋ ਆਪਾਂ ਚੌਥੇ ਪਿੰਡ ਨੂੰ ਵੀ ਹਾਂ ਕਰਕੇ ਉਹਨਾਂ ਦਾ ਵੀ ਜਿੰਨਾ ਰਕਬਾ ਹੜ੍ਹ ਨੇ ਬਰਬਾਦ ਕੀਤਾ ਉਹਨੂੰ ਪੱਧਰ ਕਰਕੇ ਪ੍ਰੋਪਰ ਉਹਦੀ ਬਿਜਾਈ ਕਰ ਸਕੀਏ। ਅਸੀਂ ਦੱਸਣਾ ਚਾਹੁੰਦੇ ਹਾਂ, ਤਿੰਨ ਪਿੰਡ ਜਿਹੜੇ ਨੇ ਜੀ, ਇਹ ਤਿੰਨੇ ਪਿੰਡਾਂ ਦੇ ਵਿੱਚ ਪ੍ਰੋਪਰ ਜਿਹੜਾ ਖਾਦ ਅਤੇ ਬੀਜ ਦੀ ਸੇਵਾ ਵੀ ਕੀਤੀ ਗਈ ਜੀ ਤਿੰਨੇ ਪਿੰਡਾਂ ਨੂੰ। ਸੰਗਤ ਜੀ, ਤੁਹਾਡੇ ਸਾਥ ਦੇ ਨਾਲ ਲਗਾਤਾਰ ਸੇਵਾਵਾਂ ਜਾਰੀ ਨੇ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹ ਰਣਜੀਤ ਸਿੰਘ ਵੀਰ ਆ ਜੀ, ਜਿਨ੍ਹਾਂ ਦੇ ਖੇਤ 'ਚ ਲੱਗੇ ਆ। ਇਹ ਇੱਕ ਟੋਭਾ ਜਿਹਾ ਬਣ ਗਿਆ ਜੀ, ਜਿਵੇਂ ਆਪਾਂ ਕਹਿ ਦਈਏ ਜਿਵੇਂ ਮੱਛੀ ਫਾਰਮ ਹੁੰਦਾ, ਇਹਨੂੰ ਪ੍ਰੋਪਰ ਭਰਿਆ ਜਾ ਰਿਹਾ ਜੀ। ਇੱਧਰਲੇ ਪਾਸੇ ਰੇਤ ਕੱਢੀ ਜਾ ਰਹੀ ਹੈ ਜੀ। ਕੱਲ੍ਹ ਦੇ ਇਹ ਟਰੈਕਟਰ ਚੱਲ ਰਹੇ ਨੇ ਜੀ ਔਰ ਇੱਧਰਲੇ ਪਾਸਿਓਂ ਰੇਤ ਚੱਕ ਕੇ ਲਿਆਂਦੀ ਜਾ ਰਹੀ ਹੈ ਜੀ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਔਰ ਏਕ ਜੋਤ ਸੇਵਾ ਸੁਸਾਇਟੀ ਦਾ ਵੀ ਧੰਨਵਾਦ ਕਰਦੇ ਹਾਂ ਜੀ। ਇਹਨਾਂ ਵੀਰਾਂ ਨੇ ਵੀ ਸਾਨੂੰ ਬਹੁਤ ਸਹਿਯੋਗ ਕੀਤਾ ਜੀ। ਲਗਾਤਾਰ ਸੇਵਾਵਾਂ ਨਿਭਾ ਰਹੀ ਹੈ ਜੀ ਇਹ ਵੀ ਫਾਊਂਡੇਸ਼ਨ ਮੋਗੇ ਤੋਂ ਏਕ ਜੋਤ ਸੇਵਾ ਸੁਸਾਇਟੀ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਸਾਨੂੰ ਡੀਜ਼ਲ ਵੀ ਦਵਾਇਆ ਔਰ ਟਰੈਕਟਰ ਵੀ ਜਿਹੜੇ ਕਿਰਾਏ ਤੇ ਸੀਗੇ ਉਹਨਾਂ ਦੇ ਰੈਂਟ ਵੀ ਭਰੇ। ਮਤਲਬ ਦਿਲੋਂ ਧੰਨਵਾਦ ਸਾਡੇ ਵੱਲੋਂ। ਅੱਜ ਖਾਦ ਲੈ ਕੇ ਪਹੁੰਚੀ ਹੈ ਜੀ ਸੰਸਥਾ ਏਕ ਜੋਤ ਸੇਵਾ ਸੁਸਾਇਟੀ ਜੀ। ਔਰ ਅਸੀਂ ਸੰਗਤ ਜੀ ਦੱਸਣਾ ਚਾਹੁੰਦੇ ਹਾਂ, ਇੱਧਰਲੇ ਪਾਸਿਓਂ ਟਰੈਕਟਰ ਜਿਹੜਾ ਲੈ ਕੇ ਆਉਂਦੇ ਨੇ ਰੇਤ ਚੱਕ ਕੇ, ਕਿਉਂਕਿ ਰੇਤ ਬਹੁਤ ਜ਼ਿਆਦਾ ਖੇਤਾਂ ਦੇ ਵਿੱਚ, ਇਹਨੂੰ ਕੱਢਣਾ ਹੀ ਹੱਲ ਆ ਜੀ। ਰੇਤ ਦੇ ਵਿੱਚ ਤਾਂ ਕਣਕ ਵੀ ਨਹੀਂ ਹੁੰਦੀ, ਪਰ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਨੂੰ ਤਾਕਤ ਦੇ ਦਿੱਤੀ, ਤੁਹਾਡਾ ਸਾਥ ਆ ਜੀ, ਤਾਂ ਇਹ ਸੇਵਾਵਾਂ ਸੇਵਾਵਾਂ ਚੱਲ ਰਹੀਆਂ ਨੇ ਲਗਾਤਾਰ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਸੰਗਤ ਜੀ। ਪੰਦਰਾਂ ਕੁ ਦਿਨ ਦੀ ਸੇਵਾ ਹੋਰ ਆ, ਵੀਹ ਕੁ ਦਿਨ ਦੀ, ਤੁਹਾਡਾ ਸਹਿਯੋਗ ਸਾਨੂੰ ਚਾਹੀਦਾ। ਆਪਾਂ ਚੌਥਾ ਪਿੰਡ ਵੀ ਜਿਹੜਾ ਪੱਧਰ ਕਰਨਾ, ਅਸੀਂ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ। ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਤੁਸੀਂ ਸਦਾ ਹੀ ਹੱਸਦੇ ਵੱਸਦੇ ਰਹੋ। ਆਪ ਜੀ ਦੇ ਸਹਿਯੋਗ ਨਾਲ ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਸੇਵਾਵਾਂ ਚੱਲ ਰਹੀਆਂ ਨੇ। ਅੱਜ ਆਪਣੇ ਪੈਂਤੀ ਟਰੈਕਟਰ ਜਿਹੜੇ ਲਗਾਤਾਰ ਚੱਲ ਰਹੇ ਨੇ ਜੀ। ਅੱਜ ਪੈਂਤੀ ਟਰੈਕਟਰਾਂ ਦੇ ਵਿੱਚ ਡੀਜ਼ਲ ਪਾਇਆ ਗਿਆ ਜੀ। ਅੱਜ ਤਿੰਨ ਥਾਂ ਦੇ ਉੱਪਰ ਆਪਣੇ ਇਹ ਟਰੈਕਟਰ ਚੱਲ ਰਹੇ ਨੇ ਜੀ, ਜਿਵੇਂ ਵੰਡ ਕੇ ਟਰੈਕਟਰ ਚੱਲ ਰਹੇ ਨੇ ਜੀ। ਹੁਣ ਇਸ ਤੋਂ ਬਾਅਦ ਜਿਵੇਂ ਜਿਹੜੀਆਂ ਪੈਲੀਆਂ ਹੁਣ ਬੱਤਰ ਆਈਆਂ ਨੇ, ਹੁਣ ਉਹਨਾਂ ਨੂੰ ਜਿਹੜਾ ਕੱਢਿਆ ਜਾਊਗਾ ਜੀ। ਤੁਸੀਂ ਸਪੋਰਟ ਕਰੋ, ਜਿਹੜੇ ਵੀ ਨਗਰ ਨੇ ਸਪੋਰਟ ਕਰਨੀ ਆ, ਆਪ ਜੀ ਖੁਦ ਆਓ ਸਾਡੇ ਕੋਲੇ। ਅਸੀਂ ਇੱਥੇ ਆਪ ਜੀ ਆ ਕੇ ਦੇਖੋ ਵੀ ਕਿੰਨਾ ਕੁ ਕੰਮ ਰਹਿੰਦਾ ਆਪਣਾ ਤੇ ਕਿੰਨਾ ਕੰਮ ਆਪਾਂ ਨੇ ਕੀਤਾ, ਆਪਣੇ ਅੱਖੀਂ ਆ ਕੇ ਦੇਖੋ ਜੀ ਤਿੰਨ ਪਿੰਡਾਂ 'ਚ। ਔਰ ਜੇਕਰ ਆਪ ਜੀ ਸਾਨੂੰ ਮਿਲਣਾ ਚਾਹੁੰਦੇ ਹੋ, ਅਸੀਂ ਪਿੰਡ ਤੂਤ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਗੁਰਦੁਆਰਾ ਸਾਹਿਬ ਦੇ ਵਿੱਚ ਰਿਹਾਇਸ਼ ਆ ਜੀ ਸਾਡੀ। ਆਪ ਜੀ ਸਾਨੂੰ ਉੱਥੇ ਆ ਕੇ ਜ਼ਰੂਰ ਮਿਲੋ। ਸਹਿਯੋਗ ਸਾਨੂੰ ਡੀਜ਼ਲ ਦਾ ਅਤੇ ਟਰੈਕਟਰਾਂ ਦਾ। ਆਪ ਜੀ ਜ਼ਰੂਰ ਆ ਕੇ ਵਿਜ਼ਿਟ ਕਰੋ ਇੱਕ ਵਾਰੀ ਆ ਕੇ ਜੀ, ਜੇ ਕਿਸੇ ਵੀ ਨਗਰ ਨੇ ਆ ਕੇ ਦੇਖਣਾ ਤੇ ਤੁਹਾਡਾ ਸਹਿਯੋਗ ਚਾਹੀਦਾ। ਆਪਾਂ ਚੌਥਾ ਪਿੰਡ ਜਿਹੜਾ ਗੋਦ ਲੈ ਕੇ ਉਹਨੂੰ ਕੱਢੀਏ। ਅਸੀਂ ਦੱਸਣਾ ਚਾਹੁੰਦੇ ਜਿਹੜਾ ਖਾਦ ਬੀਜ ਦੀ ਸੇਵਾ ਕੀਤੀ ਗਈ ਸੰਸਥਾ ਵੱਲੋਂ, ਖਾਦ ਬੀਜ ਤਿੰਨ ਪਿੰਡਾਂ ਨੂੰ ਤਾਂ ਅਸੀਂ ਗੋਦ ਲੈ ਲਿਆ, ਉਹਨਾਂ ਨੂੰ ਤਾਂ ਚਾਹੇ ਕੋਈ ਇੱਕ ਕਿੱਲੇ ਵਾਲਾ ਕਿਸਾਨ ਆ ਚਾਹੇ ਵੀਹ ਕਿੱਲੇ ਵਾਲਾ, ਪ੍ਰੋਪਰ ਖਾਦ ਬੀਜ ਵੰਡਿਆ ਗਿਆ ਜੀ। ਹੁਣ ਕੀ ਆ ਜੀ, ਹੁਣ ਖਾਦ ਬੀਜ ਤਾਂ ਅਸੀਂ ਦੋ ਪਿੰਡਾਂ ਨੂੰ ਹੋਰ ਵੀ ਵੰਡ ਰਹੇ ਹਾਂ ਜੀ। ਪਿੰਡ ਰਸੂਲਪੁਰ ਤੇ ਪਿੰਡ ਤੂਤ ਦੇ ਜਿੰਨੇ ਕਿਸਾਨ ਨੇ ਉਹਨਾਂ ਦੇ ਵਿੱਚੋਂ ਜਿਹੜੇ ਸਾਡੇ ਕੋਲੇ ਆ ਰਹੇ ਨੇ ਉਹਨਾਂ ਨੂੰ ਖਾਦ ਬੀਜ ਦਿੱਤਾ ਜਾ ਰਿਹਾ ਜੀ। ਅੱਗੇ ਅੱਗੇ ਲਗਾਤਾਰ ਸੇਵਾਵਾਂ ਚੱਲ ਰਹੀਆਂ ਨੇ, ਆਪ ਜੀ ਸਹਿਯੋਗ ਕਰਦੇ ਜਾਇਓ। ਧੰਨਵਾਦ। ਅੱਜ ਬਾਰਾਂ ਤਰੀਕ ਆ ਜੀ, ਬਾਰਾਂ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਅਸੀਂ ਵੀਡੀਓ ਬਣਾ ਰਹੇ ਹਾਂ। ਧੰਨਵਾਦ, ਤੁਹਾਡੇ ਸਾਥ ਨਾਲ ਲਗਾਤਾਰ ਸੇਵਾਵਾਂ ਜਾਰੀ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਧਰ ਜੀ?
ਆਹ ਵੇਖੋ, ਆਹ ਬਾਰੀ ਆਵੇ, ਆ ਸਾਹਮਣੇ ਬਾਰੀ।
ਇਹ ਸੀ ਜੀ ਅੱਜ ਦੀ ਆਪਣੀ ਵੀਡੀਓ।
ਤੇ ਭਾਈ ਹੁਣੀ ਬਹੁਤ ਅੱਛਾ ਕੰਮ ਕਰ ਰਹੇ ਨੇ। ਜਿਹੜੇ ਛੋਟੇ ਜ਼ਿਮੀਂਦਾਰ ਨੇ, ਉਹ ਨਹੀਂ ਆਪਣੀ ਜ਼ਮੀਨਾਂ ਆਬਾਦ ਕਰ ਸਕਦੇ, ਤੇ ਉੱਥੋਂ ਦੇ ਜਿਹੜੇ ਵੱਡੇ ਜ਼ਿਮੀਂਦਾਰ ਨੇ, ਉਹਨਾਂ ਨੂੰ ਚਾਹੀਦਾ ਹੈ ਤੇ ਆਪਣੇ ਟਰੈਕਟਰ ਭੇਜਣ, ਤੇਲ ਪਵਾ ਕੇ ਭੇਜਣ, ਟੈਂਕੀਆਂ ਫੁੱਲ ਕਰਾ ਕੇ ਭੇਜਣ। ਜਿੰਨੀ ਹੈਲਪ ਹੋ ਸਕੇ ਗਰੀਬ ਦੀ, ਓਨੀ ਕਰੋ। ਜਿੰਨਾ ਉਹ ਖਾਏਗਾ, ਓਨਾ ਤੁਹਾਨੂੰ ਦੁਆਵਾਂ ਦੇਗਾ। ਤੇ ਮੈਂ ਤੇ ਇਹ ਕਹਾਂਗਾ ਜੀ, ਜਿਹੜੇ ਹੜ੍ਹ ਦੇ ਵਿੱਚ ਰਕਬੇ ਉਹਨਾਂ ਦੇ ਖਰਾਬ ਹੋਏ ਨੇ, ਰਲ ਮਿਲ ਕੇ, ਪੰਜਾਬ ਸਭ ਦਾ ਸਾਂਝਾ ਹੈ। ਅਸੀਂ ਵੀ ਪੰਜਾਬੀ, ਤੁਸੀਂ ਵੀ ਪੰਜਾਬੀ ਹੈਗੇ ਹੋ। ਉਹ ਲਹਿੰਦਾ ਪੰਜਾਬ ਹੈ, ਇਹ ਚੜ੍ਹਦਾ ਪੰਜਾਬ ਹੈ। ਤੇ ਅਸੀਂ ਉੱਥੋਂ ਦੇ ਪੰਜਾਬੀਆਂ ਨੂੰ ਇਹ ਜ਼ਰੂਰ ਪੈਗਾਮ ਦਿਆਂਗੇ ਤੇ ਭਾਈ ਇਹਦੇ ਵਿੱਚ ਤੁਸੀਂ ਵੱਧ ਚੜ੍ਹ ਕੇ ਹਿੱਸਾ ਲਵੋ। ਜਿਸ ਜ਼ਿਮੀਂਦਾਰ ਕੋਲ ਵੀ ਦੋ ਟਰੈਕਟਰ ਆ, ਇੱਕ ਟਰੈਕਟਰ ਆ, ਉਹ ਆਪਣਾ ਲੈ ਕੇ ਜਾਵੇ, ਘਰੋਂ ਤੇਲ ਪਾ ਕੇ ਜਾਵੇ ਤੇ ਕਿਸੇ ਦੀ ਹੈਲਪ ਕਰੇ। ਉਹਨੂੰ ਪਤਾ ਲੱਗੇ ਜੇ ਮੇਰੇ ਨਾਲ ਕੋਈ ਖਲੋਤੇ ਨੇ ਇਸ ਟਾਈਮ। ਤੇ ਬੀ ਖਾਦ ਦੀ ਉਹ ਗੱਲ ਕਰ ਰਿਹਾ ਸੀ, ਤੇ ਅਸੀਂ ਕਈਆਂ ਪਿੰਡਾਂ ਨੂੰ ਦੇ ਚੁੱਕੇ ਹਾਂ, ਕਈਆਂ ਪਿੰਡਾਂ ਨੂੰ ਅਸੀਂ ਦੇਣਾ ਹੈ। ਤੇ ਬਿਜਾਈ ਦੇ ਵਾਕਈ ਇਹੋ ਹੀ ਦਿਨ ਨੇ, ਪੰਦਰਾਂ ਸੋਲਾਂ ਦਿਨ ਨੇ ਬਿਜਾਈ ਦੇ। ਅੱਗੋਂ ਸਰਦੀ ਬਹੁਤ ਜ਼ਿਆਦਾ ਸ਼ੁਰੂ ਹੋ ਜਾਣੀ ਹੈ, ਫਿਰ ਕਣਕ ਦੀ ਜਿਹੜੀ ਹੈ ਉਹ ਨਹੀਂ ਹੋਣੀ ਐਡੀ, ਉਗਾਅ ਨਹੀਂ ਹੋਣਾ ਹੈਗਾ। ਤੇ ਸਾਡੇ ਤੇ ਇੱਥੇ ਪਾਕਿਸਤਾਨ ਦੇ ਵਿੱਚ ਤੇ ਤਕਰੀਬਨ ਬਿਜਾਈ ਮੁਕੰਮਲ ਹੋਣ ਵਾਲੀ ਹੈ। ਮਿੱਲਾਂ ਹੁਣ, ਸ਼ੂਗਰ ਮਿੱਲਾਂ ਜਿਹੜੀਆਂ ਨੇ ਚੱਲਣ ਵਾਲੀਆਂ ਨੇ, ਮੇਰਾ ਪੰਦਰਾਂ ਅਗਸਤ ਨੂੰ, ਪੰਦਰਾਂ ਤਰੀਕ ਨੂੰ ਚੱਲਣਗੀਆਂ, ਗਿਆਰ੍ਹਵੇਂ ਦੀ ਪੰਦਰਾਂ ਨੂੰ। ਤੇ ਤੁਹਾਡੇ ਕਦੋਂ ਚੱਲ ਰਹੀਆਂ ਨੇ, ਇਹ ਕਮੈਂਟ ਕਰਕੇ ਦੱਸਿਓ। ਤੇ ਤੁਹਾਨੂੰ ਅੱਜ ਦਾ ਵੀਡੀਓ ਕੈਸੀ ਲੱਗੀ ਹੈ, ਇਹ ਵੀ ਕਮੈਂਟ ਕਰਕੇ ਲਾਜ਼ਮੀ ਦੱਸਿਓ। ਤੇ ਕੋਈ ਗਲਤ ਬੋਲਿਆ ਗਿਆ ਹੋਵੇ ਤੇ ਉਹਦੇ ਵਾਸਤੇ ਮਾਜ਼ਰਤ। ਆਪਣਾ ਬਹੁਤ ਸਾਰਾ ਰੱਖਿਓ ਖਿਆਲ। ਅੱਲਾ ਹਾਫਿਜ਼।